ਅਕਾਲੀ ਦਲ ਦਾ ਰੁਖ ਕਰ ਲਈਏ, ਸਾਡੇ ਨਾਲ ਦਿਲਬਾਗ ਜੀ ਜੁੜੇ ਹੋਏ ਨੇ। ਦਿਲਬਾਗ ਜੀ, ਮੇਰਾ ਸਵਾਲ ਇਹ ਹੈ ਕਿ ਧਰਮ ਪਰਿਵਰਤਨ ਵਾਲੀ ਜਦੋਂ ਗੱਲ ਹੋਏਗੀ, ਐਸਜੀਪੀਸੀ ਅਕਾਲੀ ਦਲ ਵਾਲੇ ਪਾਸੇ ਇੱਕ ਉਂਗਲ ਉੱਠ ਜਾਂਦੀ ਹੈ। ਤੁਹਾਨੂੰ ਲੱਗਦਾ ਕਿ ਦੋ ਹਜ਼ਾਰ ਛੱਬੀ ਜਾਂ ਦੋ ਹਜ਼ਾਰ ਛੱਬੀ ਦਾ ਜਨਗਣਨਾ, ਸਤਾਈ ਦੇ ਅੰਕੜੇ, ਸਾਰਿਆਂ ਨੂੰ ਜਵਾਬ ਮਿਲ ਜਾਏਗਾ, ਜਾਂ ਤੁਹਾਨੂੰ ਲੱਗਦਾ ਹੈ ਕਿ ਇਹ ਅੰਕੜੇ ਕੁਝ ਸਾਡੀ ਸੋਚ ਤੋਂ ਵੱਖਰੇ ਵੀ ਹੋ ਸਕਦੇ ਨੇ?
ਸ਼ੁਕਲਾ ਜੀ, ਤੁਹਾਡਾ ਧੰਨਵਾਦ ਹੈ ਸਵਾਲ ਕਰਨ ਲਈ। ਪਹਿਲਾਂ ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮੇਰੇ ਨਾਂ ਦੇ ਨਾਲ ਸਿੰਘ ਸ਼ਬਦ ਲਾਇਆ ਜਾਵੇ ਕਿਉਂਕਿ ਮੈਂ ਸਿੰਘ ਹਾਂ, ਮੈਂ ਅੰਮ੍ਰਿਤਧਾਰੀ ਸਿੰਘ ਹਾਂ, ਇਕੱਲਾ ਦਿਲਬਾਗ ਵਿਰਕ ਨਹੀਂ, ਦਿਲਬਾਗ ਸਿੰਘ ਲਿਖਿਆ ਜਾਵੇ।
ਜੀ, ਹੂੰ ਠੀਕ ਹੈ, ਉਹ ਟੀਮ ਕਰ ਦੇਗੀ, ਟੀਮ ਕਰ ਦੇਗੀ।
ਤੁਹਾਡਾ ਧੰਨਵਾਦ ਹੈ। ਦੂਜੇ ਨੰਬਰ ਤੇ ਗੱਲ ਇਹ ਹੈ ਕਿ ਜਿਸ ਕਿਉਂਕਿ ਕਿ ਮੈਂ ਤਾਂ ਤੁਹਾਨੂੰ ਇਹ ਸਵਾਲ ਆਪਦੇ ਨਾਂ ਦਾ ਕੀਤਾ, ਸੋਈ ਸਾਹਿਬ ਨੇ ਸਵਾਲ ਖੜਾ ਕਰਤਾ ਸਿੱਖ ਸੰਸਥਾਵਾਂ ਦੇ ਉੱਤੇ। ਸਿੰਘ ਸ਼ਬਦ ਜਿਹੜਾ ਹੈ, ਇਹਦੀ ਬੜੀ ਵੱਡੀ ਮਹਾਨਤਾ ਹੈ।
ਹੂੰ
ਜੇ ਤੁਸੀਂ ਜਿਸ ਜਿਸ ਵਿਸ਼ੇ ਤੇ ਅੱਜ ਤੁਸੀਂ ਗੱਲ ਕਰ ਰਹੇ ਹੋ ਨਾ, ਇਹ ਵਿਸ਼ਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਨੂੰ ਸਜਾਉਂਦਿਆਂ ਸਭ ਤੋਂ ਪਹਿਲਾਂ ਅੰਮ੍ਰਿਤਪਾਨ ਕਰਨ ਵੇਲੇ ਉਹਨਾਂ ਦੇ ਕੋਲ ਬੜੇ ਵੱਡੇ ਜਿਹੜੇ ਉਹਨਾਂ ਦੇ ਸਵਾਲ ਸੀ, ਉਹਨਾਂ ਦੇ ਜਵਾਬ ਵੀ ਦਿੱਤੇ ਤੇ ਪਹਿਲਾਂ ਅੰਮ੍ਰਿਤਪਾਨ ਕੀਤਾ ਤੇ ਫਿਰ ਉਹਨਾਂ ਨੇ ਸਿੰਘ ਸ਼ਬਦ ਲਿਆ।
ਜੀ, ਠੀਕ ਹੈ।
ਹੁਣ ਮੈਂ ਗੱਲ ਕਰਦਾ ਸੋਈ ਸਾਹਿਬ ਦੇ ਸਵਾਲ ਦੇ ਜਵਾਬ ਦੇ ਦਿਆਂ ਕਿ ਉਹਨਾਂ ਨੇ ਸਿੰਘ ਸ਼ਬਦ ਆਪਦੇ ਨਾਂ ਨਾਲ ਲਾਇਆ, ਪਰ ਅਜੇ ਤੱਕ ਉਹ ਸਿੰਘ ਸਜੇ ਨਹੀਂ।
ਹੂੰ
ਉਹਨਾਂ ਨੇ ਗੱਲ ਰੇਸ਼ਮ ਸਿੰਘ ਦੀ ਕਰ ਦਿੱਤੀ, ਪਰ ਰੇਸ਼ਮ ਸਿੰਘ ਜਿਹੜਾ ਪਹਿਲਾਂ ਹੀ ਗੁਰੂ ਦਾ ਖਾਲਸਾ ਨਹੀਂ ਹੈਗਾ, ਉਹਦੇ ਤੁਸੀਂ ਕਹਿਤਾ ਕਿ ਉਹ ਧਰਮ ਪਰਿਵਰਤਨ ਕਰ ਗਿਆ ਤੇ ਉਹ ਸਿੱਖ ਸੰਸਥਾਵਾਂ ਦੀ ਜ਼ਿੰਮੇਵਾਰੀ ਬਣਦੀ ਸੀ।
ਹੂੰ
ਅਸਲੀਅਤ ਦੇ ਵਿੱਚ ਸਿੱਖ ਆਬਾਦੀ ਘਟਣ ਦਾ ਕਾਰਨ ਇਹ ਹੈ ਕਿ ਬੀਤੇ ਸਮਿਆਂ ਦੇ ਵਿੱਚ ਵੀ ਸਤਿਕਾਰਯੋਗ ਸਾਡੇ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਵੀ ਸਿੱਖਾਂ ਨੂੰ ਅਪੀਲ ਕੀਤੀ ਕਿ ਸਿੱਖਾਂ ਦੇ ਘਰ ਹੁਣ ਬੱਚਿਆਂ ਨੂੰ ਜਨਮ ਦੇਣ ਵਾਲੀਆਂ ਮਾਵਾਂ ਦੇ ਵਿੱਚ ਜਿਹੜੀ ਉਹ ਤਾਕਤ ਨਹੀਂ ਰਹਿ ਗਈ, ਜੇ ਸਮਝ ਲਓ ਕਿ ਜਾਂ ਅਸੀਂ ਹੁਣ ਇੱਕ ਬੱਚਾ ਰੱਖ ਕੇ ਹੀ ਸਾਰੇ ਰਾਜੀ ਹਾਂ।
ਹੂੰ
ਅੱਗੇ ਸਾਡੇ ਘਰਾਂ ਦੇ ਵਿੱਚ ਚਾਰ ਪੰਜ ਬੱਚੇ ਹੁੰਦੇ ਸੀ, ਅੱਜ ਸਿੱਖਾਂ ਦੇ ਘਰਾਂ ਦੇ ਵਿੱਚ ਵੱਧ ਤੋਂ ਵੱਧ ਇੱਕ ਬੱਚਾ ਹੈ ਤੇ ਉਹਨੂੰ ਵੀ ਅਸੀਂ ਵਿਦੇਸ਼ ਦੀ ਧਰਤੀ ਦੇ ਉੱਤੇ ਭੇਜ ਰਹੇ ਹਾਂ। ਸਭ ਤੋਂ ਵੱਡਾ ਕਾਰਨ ਤਾਂ ਸਾਡੀ ਆਬਾਦੀ ਘਟ ਕਰਨ ਦਾ ਇਹ ਹੈ।
ਹੂੰ
ਦੂਜੇ ਨੰਬਰ ਤੇ ਜਿਹੜਾ ਸਿੱਖ ਸੰਸਥਾਵਾਂ ਦੇ ਉੱਤੇ ਵਾਰ-ਵਾਰ ਸਵਾਲ ਖੜਾ ਕੀਤਾ ਜਾ ਰਿਹਾ ਨਾ, ਕਦੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਧਰਮ ਪ੍ਰਚਾਰ 'ਚ ਕੋਈ ਕਸਰ ਨਹੀਂ ਛੱਡੀ।
ਹੂੰ
ਹੁਣ ਜਿਹੜਾ ਪਹਿਲਾਂ ਹੀ ਸਿੱਖ ਨਹੀਂ ਹੈਗਾ, ਜੋ ਸਿੱਖ ਦਾ ਇਜ਼ਮ ਹੈ, ਜੋ ਸਿੱਖ ਦੇ ਸਾਡੀ ਮਰਿਆਦਾ ਹੈ, ਪਹਿਲਾਂ ਸੋਈ ਸਾਹਿਬ ਉਸ ਗੱਲ ਨੂੰ ਚੰਗੀ ਤਰ੍ਹਾਂ ਪੜ੍ਹ ਲੈਣ। ਸੋਈ ਸਾਹਿਬ ਅਜੇ ਤੱਕ ਆਪ ਪੂਰਨ ਤੌਰ ਤੇ ਸਿੱਖ ਨਹੀਂ ਹੈਗੇ, ਦਾੜੀ ਕੇਸ ਕੱਟਦੇ ਸ਼ਾਇਦ, ਮਾਫ ਕਰਨਾ ਜੇ ਰੱਖੀ ਹੋਵੇ।
ਮੈਂ ਨਾ ਹੁਣ ਮੈਂ ਪਤਾ ਕੀ ਇਸ ਇਸੇ ਗੱਲ ਤੇ ਤੁਸੀਂ ਮੇਰੇ ਨਾਲ ਬਹਿਸ ਕਰ ਲਿਓ, ਤਾਂ ਹੀ ਤੁਸੀਂ ਸਿੱਖੀ ਨੂੰ ਨਾ ਐਡਾ ਛੋਟਾ ਕਰ ਦਿੱਤਾ ਨਾ ਤੁਹਾਡੇ ਨਾਲ, ਤਾਂ ਹੀ ਤੁਸੀਂ ਇਹਦੇ ਤੁਸੀਂ ਜਿਹਦੇ ਜ਼ਿੰਮੇਵਾਰ ਹੋ।
ਮੈਂ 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 ਨਾ ਮੇਰੀ ਗੱਲ ਸੁਣੋ, ਸਿੱਖੀ ਇਹ ਨਹੀਂ ਹੈਗੀ, ਮੇਰੀ ਗੱਲ ਸੁਣ ਲਓ ਸੋਈ ਸਾਹਿਬ, ਤੁਸੀਂ ਤੁਹਾਡਾ ਜਿਹੜਾ ਸਵਾਲ ਹੁੰਦਾ ਨਾ, ਮੈਂ ਤੁਹਾਡੇ ਸਵਾਲ ਦਾ ਜਵਾਬ ਦੇ ਰਿਹਾ। ਤੁਸੀਂ ਸਿੱਖ ਸੰਸਥਾਵਾਂ ਤੇ ਸਵਾਲ ਖੜਾ ਕਰਦੇ ਹੋ ਹਰ ਵਾਰੀ, ਪਹਿਲਾਂ ਆਪ ਪੂਰਨ ਗੁਰਸਿੱਖ ਬਣੋ, ਸਿੱਖ ਦੀ ਪਰਿਭਾਸ਼ਾ ਨੂੰ ਪੜ੍ਹੋ, ਸਾਡੀ ਮਰਿਆਦਾ ਸਿੱਖ ਸਮਝਦੀ ਕਿਹਨੂੰ ਹੈ।
ਹੂੰ ਹੂੰ
ਜਿਹਨੇ ਅੰਮ੍ਰਿਤਪਾਨ ਕੀਤਾ, ਸਾਡੀ ਗੁਰ ਮਰਿਆਦਾ ਉਹ ਕਹਿੰਦੀ ਉਹ ਸਿੱਖ ਹੈ। ਹੁਣ ਦੂਜੇ ਬੰਨੇ ਤੇ ਆ ਜਾਓ, ਜਿਹੜੇ ਕਨਵਰਟ ਹੋ ਰਹੇ ਆ, ਅਸੀਂ ਉਹਨਾਂ ਨੂੰ ਸਿੱਖ ਨਹੀਂ ਮੰਨਦੇ। ਇਹ ਗੱਲ ਸੋਚ ਕੇ ਵੇਖਿਓ, ਸਿੱਖ ਹੋ, ਸਿੱਖੀ ਕੋਈ ਛੋਟੀ ਜਿਹੀ ਚੀਜ਼ ਹੈ? ਇਹ ਸਿੱਖੀ ਦਾ ਰੋਜ਼ ਅਸੀਂ ਅਰਦਾਸ ਸਵੇਰੇ ਵੀ ਕਰਦੇ ਹਾਂ, ਦੁਪਹਿਰੇ ਵੀ ਕਰਦੇ ਹਾਂ, ਸ਼ਾਮ ਨੂੰ ਵੀ ਅਰਦਾਸ ਸਰਵਣ ਵੀ ਕਰਦੇ ਤੇ ਪੜ੍ਹਦੇ। ਜਿੰਨਾ ਸਿੱਖਾਂ ਨੇ ਆਪ ਜੀ ਦੇ ਸਿੱਖ ਧਰਮ ਦੀ ਖਾਤਰ ਕੁਰਬਾਨੀਆਂ ਕੀਤੀਆਂ, ਪੋਟਾ ਪੋਟਾ ਵੀ ਕਟਾਇਆ ਸਿੱਖਾਂ ਨੇ, ਸਿੱਖਇਜ਼ਮ ਨਹੀਂ ਹਾਰਿਆ।
ਹੂੰ
ਮਾਵਾਂ ਨੇ ਟੋਟੇ ਕਰਾ ਕੇ ਗਲਾਂ 'ਚ ਹਾਰ ਪਵਾ ਲਏ ਬੱਚਿਆਂ ਦੇ, ਉਹ ਸਿੱਖ ਸਨ।
ਨਹੀਂ ਵਿਰਕ ਸਾਹਿਬ, ਦੇਖੋ ਗੱਲ ਪਤਾ ਕੀ ਹੈ ਕਿ ਮੈਨੂੰ ਲੱਗਦਾ ਚਰਚਾ ਹੋਰ ਪਾਸੇ ਚਲੀ ਗਈ।
ਨਹੀਂ ਚਲੇ ਨਹੀਂ ਹੋਰ ਪਾਸੇ ਗਈ ਮੈਂ ਜਿਹੜੀ ਉਹ ਮੈਂ ਮੈਂ ਬੇਨਤੀ ਕਰਦੇ ਆ,
ਮੈਂ ਮੈਂ ਤੁਹਾਡੀਆਂ ਗੱਲਾਂ ਦਾ ਬਿਲਕੁਲ ਸਤਿਕਾਰ ਕਰਦਾ, ਇਸ ਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ, ਪਰ ਮੈਨੂੰ ਇਹ ਲੱਗਦਾ ਕਿ ਤੁਸੀਂ ਗੱਲ ਇਸ ਸਮੇਂ ਉਸ ਐਂਗਲ ਤੋਂ ਕਰ ਰਹੇ ਜਿੱਥੇ ਐਸਜੀਪੀਸੀ ਦੀਆਂ ਵੋਟਾਂ ਬਣਨੀਆਂ ਨੇ।
ਇਹ ਮਰਦਮਸ਼ੁਮਾਰੀ ਹੋਣੀ ਹੈ।
ਮੈਂ ਗੱਲ ਸੁਣੂ ਮੈਂ ਫਿਰ ਇਹਨਾਂ ਦੀ ਆਪਦੀ ਵੋਟ ਨਹੀਂ ਬਣੀ ਅਜੇ ਤੱਕ। ਇਹ ਸਿੱਖ ਬਣ ਕੇ ਪਹਿਲਾਂ ਵੋਟ ਬਣਾ ਲੈਂਦੇ, ਇਹ ਗਲਤ ਕਰਦੇ ਪਏ ਨਾ, ਪਹਿਲਾਂ ਸਿੱਖ ਬਣ ਤੇ ਇਹਨਾਂ ਦੀ ਵੋਟ ਵੀ ਬਣ ਜਾਏ।
ਹੂੰ ਨਹੀਂ, ਮੇਰੀ ਇੱਕ ਇੱਕ ਗੱਲ ਦਾ ਜਵਾਬ ਦਿਓ, ਜਿਹੜਾ ਅੰਮ੍ਰਿਤਧਾਰੀ ਨਹੀਂ ਹੈ, ਇੱਕ ਸੈਕਿੰਡ ਵਿਰਕ ਸਾਹਿਬ ਸੁਣ ਲਓ ਨਾ,
ਇਹਨਾਂ ਵਰਗੇ ਹਜ਼ਾਰਾਂ ਹੋਰ ਵੀ ਹੈਗੇ ਨੇ।
ਉਹ ਮੇਰੇ ਭਰਾ ਰਹਿਣ ਦੇ ਯਾਰ, ਛੱਡ ਦੇ ਵਾਹਿਗੁਰੂ ਅੱਗੇ।
ਮੇਰਾ ਮੇਰਾ ਸਵਾਲ ਸੁਣ ਲਓ। ਮੈਂ ਮੈਂ ਸੋਈ ਸਾਹਿਬ ਥੋੜੇ ਵੇਟ ਕਰਿਓ, ਆਪਾਂ ਇੱਕ ਵਾਰੀ ਗੱਲ ਕਰੀਏ ਨਾ, ਆਪਾਂ ਥੋੜੇ ਜਿਹਾ ਜਵਾਬ ਲੈਣ ਦੀ ਕੋਸ਼ਿਸ਼ ਕਰੀਏ, ਉਹਨਾਂ ਦੀ ਗੱਲ ਉਹਨਾਂ ਦਾ ਹੱਕ ਹੈ ਰੱਖਣਾ। ਵਿਰਕ ਸਾਹਿਬ, ਜੇਕਰ ਕਿਸੇ ਨੇ ਅੰਮ੍ਰਿਤਪਾਨ ਨਹੀਂ ਕੀਤਾ ਹੋਇਆ, ਸਿੰਘ ਨਹੀਂ ਸਜਿਆ ਹੋਇਆ, ਪਰ ਉਹ ਸਿੱਖ ਭਾਈਚਾਰੇ ਦੇ ਨਾਲ ਤਾਲੁਕ ਰੱਖਦਾ ਹੈ, ਤਾਂ ਕੀ ਉਹ ਆਪਣਾ ਨਾਮ ਸਿੱਖ ਆਬਾਦੀ ਦੇ ਵਿੱਚ ਨਹੀਂ ਲਿਖਾਏਗਾ? ਮੇਰਾ ਦੂਜਾ ਸਵਾਲ ਕਿ ਜੇਕਰ ਉਹ ਕਨਵਰਟ ਹੋਇਆ, ਕਿਸੇ ਵੀ ਧਰਮ ਦੇ ਵਿੱਚ ਚਲਿਆ ਜਾਵੇ ਜਿਸਨੇ ਅੰਮ੍ਰਿਤਪਾਨ ਨਹੀਂ ਕੀਤਾ, ਤਾਂ ਕੀ ਐਸਜੀਪੀਸੀ ਨੂੰ, ਅਕਾਲੀ ਦਲ ਨੂੰ ਉਸ ਦੇ ਨਾਲ ਕੋਈ ਦਿੱਕਤ ਨਹੀਂ ਕਿ ਠੀਕ ਹੈ ਤੁਸੀਂ ਤਾਂ ਸਿੰਘ ਹੀ ਨਹੀਂ ਸਜੇ ਸੀ, ਤੁਸੀਂ ਅੰਮ੍ਰਿਤਪਾਨ ਨਹੀਂ ਕੀਤਾ ਸੀ, ਹੁਣ ਤੁਸੀਂ ਚਾਹੇ ਕ੍ਰਿਸਚੀਅਨਿਟੀ ਨੂੰ
ਬੇਨਤੀ ਸੁਣੋ ਜੀ, ਇਹ ਇਹ ਤੁਹਾਡਾ ਸਵਾਲ ਗਲਤ ਹੈ, ਤੁਹਾਡਾ ਸਵਾਲ ਗਲਤ
ਬਹੁਤ
ਮੰਨੋ ਚਾਹੇ ਤੁਸੀਂ ਹਿੰਦੂ
ਹੈ,
ਵਧੀਆ ਤੁਸੀਂ ਸਵਾਲ
ਧਰਮ 'ਚ ਜਾਓ, ਸਾਨੂੰ ਕੋਈ
ਤੁਹਾਡਾ
ਕੀਤਾ ਗੌਰਵ,
ਪ੍ਰੋਬਲਮ ਨਹੀਂ।
ਸਵਾਲ ਗਲਤ ਹੈ ਸ਼ੁਕਲਾ ਜੀ, ਤੁਹਾਡਾ ਸਵਾਲ ਗਲਤ ਹੈ।
ਆਹ ਹਿੱਟ ਮਾਰੀ ਏ ਤੂੰ।
ਮੈਂ ਸੋਈ ਸਾਹਿਬ ਦੇ ਸਵਾਲਾਂ ਦਾ ਜਵਾਬ ਦੇ ਰਿਹਾ ਸੀ।
ਹੂੰ
ਮੈਂ ਜਿਹੜੀ ਤੁਹਾਨੂੰ ਧਰਮ ਪਰਿਵਰਤਨ ਦੀ ਗੱਲ ਤੇ ਹੁਣ ਇੱਥੇ ਆ ਜਾਂਦਾ ਕਿ ਵੇਖੋ, ਧਰਮ ਪਰਿਵਰਤਨ ਕਰਨ ਵਾਲਾ ਮੈਂ ਪਹਿਲਾਂ ਵੀ ਬੇਨਤੀ ਕਰਤੀ ਹੈ, ਮੈਂ ਇੱਕ ਸਿੱਖ ਹੋਣ ਦੀ ਨਜ਼ਰ ਨਾਲ ਵੇਖਦਾ, ਜਿਹੜਾ ਬੰਦਾ ਧਰਮ ਪਰਿਵਰਤਨ ਕਰਕੇ ਜਾ ਰਿਹਾ ਹੈ ਮੈਂ ਉਹਨੂੰ ਸਿੱਖ ਨਹੀਂ ਸਮਝਦਾ।
ਜੀ ਹੂੰ
ਜੇ ਸਿੱਖ ਦੇ ਵਿੱਚੋਂ ਜਾ ਰਿਹਾ ਤਾਂ, ਜੇ ਉਹ ਲਾਲਚ ਕਰਕੇ ਜਾ ਰਿਹਾ, ਛੋਟੇ ਜਿਹੇ ਕਿਸੇ ਆਪਦੇ ਲਾਲਚ ਦੀ ਖਾਤਰ ਜਾ ਰਿਹਾ, ਮੈਂ ਉਹਨੂੰ ਸਿੱਖ ਨਹੀਂ ਸਮਝਦਾ।
ਹੂੰ
ਮੇਰਾ ਆਪਦਾ ਨਿੱਜੀ ਗੱਲ ਮੰਨਣੀ ਹੈ, ਉਹ ਸਿੱਖ ਨਹੀਂ ਹੋ ਸਕਦਾ ਕਦੀ ਵਾਸਤੇ ਵੀ। ਜੋ ਸਾਡੀ ਸਿੱਖ ਪਰੰਪਰਾ ਹੈ, ਜੋ ਸਾਡਾ ਸਿੱਖ ਇਤਿਹਾਸ ਹੈ, ਜੋ ਸਾਨੂੰ ਗੁਰੂ ਸਾਹਿਬਾਨ ਨੇ ਬਖਸ਼ਿਆ ਹੈ। ਦੂਜੇ ਨੰਬਰ ਤੇ ਇੱਥੇ ਜਾਤਵਾਦ ਪੰਜਾਬ ਦੇ ਵਿੱਚ ਕਦੇ ਨਹੀਂ ਚੱਲਦੀ। ਇੱਥੇ ਗੁਰੂ ਸਾਹਿਬਾਨ ਸੱਚੇ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਰਚਨਾ ਕੀਤੀ ਹੈ।
ਹੂੰ
ਉਹਨੇ ਇੱਥੇ ਉਹਨਾਂ ਕਿਰਤੀ ਸ਼ਖਸੀਅਤਾਂ ਨੂੰ ਵੀ ਆਪਣੇ ਬਰਾਬਰ ਬਿਠਾਇਆ ਹੈ। ਜੇ ਕੋਈ ਹਲ ਜੋਤੀ ਕਰਦਾ ਸੀ ਤਾਂ ਉਹਨੂੰ ਵੀ ਮੱਥਾ ਨਾਲ ਟੇਕਿਆ ਜਾਂਦਾ ਹੈ, ਜੇ ਕੋਈ ਜੁੱਤੀ ਗੰਢਣ ਦਾ ਕਿਰਤ ਕਰਦਾ ਸੀ ਤਾਂ ਉਹਨੂੰ ਵੀ ਮੱਥਾ ਨਾਲ ਟੇਕਿਆ ਜਾਂਦਾ ਹੈ, ਜੇ ਕੋਈ ਹੋਰ ਕਿਰਤ ਕਰਦਾ ਸੀ ਤੇ ਬਰਾਬਰ ਤੇ ਉਹ ਵੀ ਬੈਠੇ ਨੇ ਸਾਰੇ।
ਹੂੰ ਨਹੀਂ ਠੀਕ ਹੈ, ਪਰ ਮੈਨੂੰ ਲੱਗਦਾ ਤੁਸੀਂ ਡਿਬੇਟ ਹੋਰ ਪਾਸੇ ਲੈ ਗਏ ਨਾ ਪੂਰੀ ਚਰਚਾ ਨੂੰ।
ਉਹਨਾਂ ਨੂੰ ਸਾਰਿਆਂ
ਮੈਂ ਤਾਂ ਇਹ ਜਾਣਨਾ ਚਾਹ ਰਿਹਾ ਫਿਰ ਤੁਸੀਂ ਇਸ ਦੇ ਅਗੇਂਸਟ ਹੋ ਕਿ ਜਦੋਂ ਮਰਦਮਸ਼ੁਮਾਰੀ ਵਾਲੇ ਘਰ ਆਉਣ ਤਾਂ ਪੁੱਛਣ ਨਾ ਕਿ ਤੁਹਾਡੀ ਜਾਤ ਕੀ ਹੈ, ਸਿੱਧਾ ਪੁੱਛਣ ਤੁਸੀਂ ਸਿੱਖ ਧਰਮ ਨਾਲ ਜੁੜੇ ਹੋ, ਹਿੰਦੂ ਧਰਮ ਨਾਲ ਜੁੜੇ ਹੋ, ਮੁਸਲਿਮ ਭਾਈਚਾਰੇ ਨਾਲ ਜੁੜੇ ਹੋ, ਈਸਾਈ ਧਰਮ ਨਾਲ ਜੁੜੇ ਹੋ, ਬਸ ਤੁਹਾਨੂੰ ਇਹ ਲੱਗਦਾ ਕਿ ਧਰਮ ਨਾ ਜਾਤ ਨਾ ਪੁੱਛੇ ਕੋਈ।
ਨੂੰ ਜੀ ਜਿਹੜੇ ਜਿਹੜੇ ਸਰਕਾਰੀ ਜਿਹੜੇ ਸਰਕਾਰੀ ਅੰਕੜੇ ਆ, ਜੋ ਸਰਕਾਰ ਦਾ ਪਰਫਾਰਮ ਆਏਗਾ ਉਹ ਮੁਲਾਜ਼ਮਾਂ ਨੇ ਪੁੱਛਣਾ ਹੈ।
ਹੂੰ
ਉਹ ਗੱਲ ਦੀ ਮੈਂ ਗੱਲ ਤੁਹਾਨੂੰ ਕਰਤੀ, ਉਹ ਤਾਂ ਜੋ ਮੁਲਾਜ਼ਮਾਂ ਨੇ ਕਹਿ ਕੇ ਜਗ੍ਹਾ ਕਹਿਣਾ, ਉਹ ਜਿਹੜੀ ਹੋਵੇਗਾ ਉਹਨਾਂ ਦੱਸਣਾ ਹੈ ਜੀ, ਉਹਨਾਂ ਦੱਸਣਾ ਹੈ ਜੀ।
ਨਹੀਂ ਨਹੀਂ ਫਿਰ ਗੱਲ ਤਾਂ ਉਹੀ ਆ ਗਈ ਨਾ। ਨਹੀਂ ਵਿਰਕ ਸਾਹਿਬ ਦੇਖੋ, ਇੱਕ ਹੁੰਦੀ ਹੈ ਆਪਾਂ ਜਿਹੜੀ ਚਰਚਾ ਕਰਦੇ ਰਹਿੰਦੇ ਆ, ਇੱਕ ਚਰਚਾ ਹੁੰਦੀ ਹੈ ਜਿਹੜੀ ਨੰਬਰਾਂ ਦੇ ਉੱਤੇ ਹੁੰਦੀ ਹੈ, ਅੰਕੜਿਆਂ ਦੇ ਉੱਤੇ।
ਜਿਹੜਾ ਜਿਹੜਾ ਸਿੱਖ ਹੋਏਗਾ, ਜਿਹੜਾ ਸਿੱਖ ਹੋਏਗਾ ਉਹਦਾ ਸਿੱਖ
ਜੇ ਅੱਜ ਮੈਂ ਕਹਿ ਰਿਹਾ ਕਿ ਦੋ ਹਜ਼ਾਰ ਇੱਕ ਦੇ ਮੁਕਾਬਲੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਸੈਂਸਸ ਕਹਿ ਰਿਹਾ ਕਿ ਦੋ ਪਰਸੈਂਟ ਸਿੱਖਾਂ ਦੀ ਆਬਾਦੀ ਪੰਜਾਬ ਦੇ ਵਿੱਚ ਘਟ ਗਈ, ਤਾਂ ਤੁਹਾਨੂੰ ਲੱਗਦਾ ਕਿ ਕੋਈ ਦਿੱਕਤ ਨਹੀਂ ਹੈ?
ਜਿਹੜਾ ਮੈਂ ਕਹਿੰਦਾ ਜੀ ਸਾਡੇ ਘਰਾਂ 'ਚ ਸਾਡੇ ਘਰਾਂ 'ਚ ਬੱਚੇ ਘਟ ਗਏ। ਮੈਂ ਤਾਂ ਸਿੰਘ ਸਾਹਿਬ ਦਾ ਹਵਾਲਾ ਦਿੱਤਾ ਹੈ ਜੀ,
ਹੂੰ
ਇਹਨਾਂ ਨੂੰ ਫਰਕ ਹੀ ਕੋਈ ਨਹੀਂ ਪੈਂਦਾ ਜੀ,
ਨਹੀਂ ਨਹੀਂ ਉਹ ਪਰਸੈਂਟੇਜ ਹੁੰਦੀ ਹੈ ਸਰ, ਪਰਸੈਂਟੇਜ ਪਰਸੈਂਟੇਜ ਹੁੰਦੀ ਹੈ।
ਦਾ ਹਵਾਲਾ ਦਿੱਤਾ। ਸਿੰਘ ਸਾਹਿਬ ਵਾਰ-ਵਾਰ ਬੇਨਤੀ ਕਰ ਰਹੇ ਹੈ ਕਿ ਅਕਾਲ ਤਖਤ ਸਾਹਿਬ ਸਾਡਾ ਮੁਖੀ ਹੈ।
ਉਹ ਉਹ ਹਿੰਦੂਆਂ ਦੇ ਘਰਾਂ ਦੇ ਵਿੱਚ ਵੀ ਘਟੇ ਹੋਣਗੇ, ਉਹ ਹੋਰ ਹੋਰ ਜਿਹੜੇ ਭਾਈਚਾਰੇ ਨੇ ਉਹਨਾਂ ਦੇ ਘਰਾਂ 'ਚ ਵੀ ਘਟੇ ਹੋਣਗੇ। ਅੱਜ ਜੇਕਰ ਵਨ ਚਾਈਲਡ ਪੂਰਾ ਸਿੰਗਲ ਚਾਈਲਡ ਵਾਲਾ ਟ੍ਰੈਂਡ ਚੱਲਿਆ ਹੋਇਆ, ਉਹ ਹਿੰਦੂਆਂ ਦੇ ਘਰਾਂ ਦੇ ਵਿੱਚ ਵੀ ਹੈਗਾ, ਉਹ ਸਿੱਖਾਂ ਦੇ ਘਰਾਂ ਦੇ ਵਿੱਚ ਵੀ ਹੈਗਾ, ਉਹ ਹੋਰ ਧਰਮਾਂ ਦੇ ਘਰਾਂ ਦੇ ਵਿੱਚ ਵੀ ਹੈਗਾ। ਤੁਸੀਂ ਸ਼ਹਿਰੀ ਮਾਡਰਨ ਜਿਹੜੇ
ਜਿਹੜੀ ਸਭ ਤੋਂ ਵੱਡੀ ਜਿਹੜੀ ਜਿਹੜੀ ਗੱਲ ਤਾਂ ਆਬਾਦੀ ਦੀ ਹੋਣੀ ਹੈ, ਨਾ ਕੋਈ ਧਰਮ ਪਰਿਵਰਤਨ ਦੀ ਹੋਣੀ ਹੈ ਸ਼ੁਕਲਾ ਜੀ। ਗੱਲ ਇੱਥੇ ਆਬਾਦੀ ਦੀ ਚੱਲਣੀ ਹੈ।
ਹੂੰ ਨਹੀਂ ਨਹੀਂ ਫਿਰ ਮੈਂ ਮੈਂ ਉਹੀ ਕਹਿ ਰਿਹਾ ਕਿ ਤੁਸੀਂ ਉਸ ਪੁਆਇੰਟ ਤੇ ਨਹੀਂ
ਸਿੱਖਾਂ ਦੀ ਆਬਾਦੀ ਕਿਉਂ ਘਟੀ ਹੈ? ਸਭ ਤੋਂ ਵੱਡੀ ਗੱਲ ਹੈ ਨਾ,
ਪਤਾ ਹੀ ਨਹੀਂ ਨਾ ਇਹਨਾਂ ਨੂੰ
ਪਹੁੰਚੇ ਜਿੱਥੇ ਮੈਂ ਡਿਬੇਟ ਲੈ ਕੇ
ਸਿੱਖਾਂ ਦੀ
ਕਰਨਾ ਕਿਵੇਂ ਜੀ
ਜਾਣੀ ਚਾਹ ਰਿਹਾ।
ਆਬਾਦੀ ਜਿਹੜੀ ਹੈ
ਮੈਂ ਤਾਂ ਇਹ ਕਹਿ ਰਿਹਾ ਕਿ ਧਰਮ ਪਰਿਵਰਤਨ ਵਾਲਾ
ਭਰਾ ਮੇਰਾ, ਪਰ ਇਹ ਪਤਾ ਹੀ ਨਹੀਂ
ਧਰਮ ਪਰਿਵਰਤਨ ਜਿਹੜਾ ਸਰਕਾਰ ਦੱਸ ਦੇਵੇ, ਨਹੀਂ ਨਹੀਂ ਸਰਕਾਰ ਨੇ ਧਰਮ ਪਰਿਵਰਤਨ ਤੇ ਕਰਨੀ ਹੈ।
ਮੁੱਦਾ ਜਾਂ ਨਹੀਂ ਨਹੀਂ ਕੋਈ ਇਹ ਨਹੀਂ ਪੁੱਛੇਗਾ ਕਿ ਤੁਸੀਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਹਿੰਦੂ ਸੀ ਤੇ ਹੁਣ ਤੁਸੀਂ ਸਿੱਖ ਬਣ ਗਏ, ਜਾਂ ਤੁਸੀਂ ਸਿੱਖ ਸੀ ਹੁਣ ਤੁਸੀਂ ਈਸਾਈ ਬਣ ਗਏ।
ਬੇਨਤੀ ਸੁਣੋ, ਸਰਕਾਰ ਨੇ
ਉਹ ਤੁਹਾਨੂੰ ਅੱਜ ਦਾ ਪੁੱਛੇਗਾ ਨਾ ਕਿ ਅੱਜ ਤੁਸੀਂ ਕਿਹੜੇ ਧਰਮ ਦੇ ਨਾਲ ਜੁੜੇ ਹੋਏ ਹੋ।
ਸਰਕਾਰ ਨੇ ਧਰਮ ਪਰਿਵਰਤਨ ਤੇ ਜਨਗਣਨਾ ਤਾਂ ਨਹੀਂ ਨਾ ਕਰਨੀ ਜੀ।
ਗੱਲ ਤਾਂ ਇੱਥੇ ਹੀ ਹੈ ਨਾ। ਹੂੰ
ਸਰਕਾਰ ਨੇ ਆਬਾਦੀ ਦੇ ਆਧਾਰ ਤੇ ਜਨਗਣਨਾ ਦੇ ਅੰਕੜੇ ਦੇਣੇ ਆ ਜਾਂ ਇਕੱਠੇ ਕਰਨੇ ਆ।
ਜੀ ਹੂੰ
ਤੇ ਸਿੱਖਾਂ ਦੇ ਘਰ ਜਿਹੜੀ ਆਬਾਦੀ ਘਟੀ ਆ, ਮੈਂ ਪਹਿਲਾਂ ਵੀ ਗੱਲ ਕਹੀ ਆ, ਹੁਣ ਵੀ ਕਹਿਣਾ ਪਿਆ ਕਿ ਸਾਡੇ ਬੱਚਿਆਂ ਦੀ ਘਰਾਂ ਦੇ ਅਨੁਪਾਤ ਘਟ ਗਿਆ, ਸਾਡੇ ਬੱਚਿਆਂ ਦੀ ਆਬਾਦੀ ਘਟੀ ਹੈ।
ਠੀਕ ਹੈ।
ਅਸੀਂ ਇੱਕ ਬੱਚਾ ਰੱਖ ਕੇ ਰਾਜੀ ਆ, ਉਹਦਾ ਕਾਰਨ ਹੈ ਸਭ ਤੋਂ ਵੱਡਾ।
ਜੇ ਜੇ ਕਿਸੇ ਹੋਰ ਭਾਈਚਾਰੇ ਦੀ ਆਬਾਦੀ ਵਧੀ ਹੈ, ਉਹਦੇ ਲਈ ਕੀ ਜਵਾਬ ਹੈ ਫਿਰ ਤੁਹਾਡੇ ਕੋਲ? ਜੇ ਈਸਾਈ ਭਾਈਚਾਰੇ ਦੀ ਆਬਾਦੀ ਵਧੀ ਹੋਈ ਪੰਜਾਬ ਦੇ ਵਿੱਚ, ਤਾਂ ਤੁਸੀਂ ਕਹੋਗੇ ਕਿ ਉਹਨਾਂ ਦੇ ਘਰਾਂ ਦੇ ਵਿੱਚ ਆਬਾਦੀ ਇਸ ਕਰਕੇ ਵੱਧ ਗਈ ਕਿਉਂਕਿ ਉਹਨਾਂ ਦੇ ਬੱਚੇ ਬਾਹਰ ਨਹੀਂ ਗਏ ਜਾਂ ਉਹਨਾਂ ਦੇ ਬੱਚਿਆਂ ਦੀ ਗਿਣਤੀ ਜ਼ਿਆਦਾ ਹੈ।
ਬਿਲਕੁਲ ਹੋਏਗਾ ਜੀ, ਹੋ ਸਕਦਾ ਹੈ ਜੀ, ਇਹਦੇ ਕੋਈ ਸ਼ੱਕ ਵਾਲੀ ਗੱਲ ਵੀ ਨਹੀਂ ਹੈਗੀ,
ਠੀਕ ਹੈ, ਨਹੀਂ
ਚਲੋ ਚਲੋ ਅੱਗੇ ਗੌਰਵ ਜੀ, ਅੱਗੇ
ਹੋ ਸਕਦਾ ਹੈ।
ਹੋ ਤਾਂ ਇਹ ਵੀ ਸਕਦਾ ਹੈ ਕਿ ਕਨਵਰਟ ਹੋ ਗਏ ਉਹਨਾਂ।
ਚੱਲੀਏ ਜੀ। ਨਹੀਂ।
ਠੀਕ ਹੈ, ਚਲੋ ਥੋੜਾ ਵੇਟ ਕਰਿਓ, ਸੰਧੂ ਸਾਹਿਬ ਬਹੁਤ ਦੇਰ ਦੇ ਇੰਤਜ਼ਾਰ ਕਰ ਰਹੇ ਨੇ। ਸੰਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ, welcome ਕਰਦੇ ਹੋ।
Thank you, ਧੰਨਵਾਦ ਜੀ, ਧੰਨਵਾਦ।
ਪਹਿਲਾਂ ਤਾਂ ਇੱਕ ਅਪ੍ਰੈਲ ਤੋਂ ਸ਼ੁਰੂ ਹੋਣ ਜਾ ਰਹੀ ਹੈ ਜਨਗਣਨਾ। ਪੁਆਇੰਟ ਨੰਬਰ ਦੋ, ਰਾਹੁਲ ਗਾਂਧੀ ਵਾਰ-ਵਾਰ ਜ਼ਿਕਰ ਕਰਦੇ ਨੇ ਕਿ ਪੂਰੇ ਦੇਸ਼ ਦੇ ਵਿੱਚ ਜਾਤੀ ਆਧਾਰਿਤ ਜਨਗਣਨਾ ਹੋਵੇ, ਤਾਂ ਲੱਗਦਾ ਹੈ ਪੰਜਾਬ 'ਚ ਵੀ ਉਸ ਦੀ ਜ਼ਰੂਰਤ ਹੈ। ਉਸੇ ਫਾਰਮੈਟ ਦੇ ਉੱਤੇ ਪੰਜਾਬ ਦੇ ਵਿੱਚ ਵੀ ਹਰ ਧਰਮ ਧਰਮ ਦੇ ਅੰਦਰ ਜਿਹੜੀਆਂ ਵੱਖ-ਵੱਖ ਜਾਤਾਂ ਸਾਨੂੰ ਨਜ਼ਰ ਆਉਂਦੀਆਂ ਨੇ, ਉਹਨਾਂ ਦੇ ਨਾਲ ਜੁੜੇ ਲੋਕਾਂ ਬਾਰੇ ਸਾਨੂੰ ਜਾਣਕਾਰੀ ਮਿਲ ਸਕੇ, ਸਾਨੂੰ ਸਾਰਿਆਂ ਨੂੰ ਪਤਾ ਲੱਗ ਸਕੇ।
ਦੇਖੋ ਗੌਰਵ ਜੀ, ਪਹਿਲਾਂ ਤੇ ਅੱਜ ਮੈਂ ਸੌਰੀ, ਮੇਰਾ ਲਿੰਕ ਨਹੀਂ ਜੁੜ ਸਕਿਆ, ਮੈਂ ਫੋਨਾਂ ਤੋਂ ਜੁੜਨਾ ਪਿਆ, ਮੈਂ ਅੱਜ ਤੱਕ ਵੀ ਫੋਨਾਂ ਤੋਂ ਨਹੀਂ ਜੁੜਿਆ। ਚਲੋ ਦੇਖੋ, ਗੱਲ ਇਹ ਹੈ ਵੀ ਅਸੀਂ ਲਗਾਤਾਰ ਕੇਂਦਰ ਤੋਂ ਇਹ ਮੰਗ ਹੀ ਕਰੀ ਜਾ ਰਹੇ ਹਾਂ ਵੀ ਦੋ ਹਜ਼ਾਰ ਵਿੱਚ ਜਿਹੜੀ ਹੋਈ ਸਮਾਜਿਕ, ਆਰਥਿਕ ਅਤੇ ਜਾਤੀ ਜਨਗਣਨਾ ਆਈ ਨਾ, ਉਹਦੇ ਆਂਕੜੇ ਜਨਤਕ ਕੀਤੇ ਜਾਣ। ਅੱਜ ਤੱਕ ਜਨਤਕ ਨਹੀਂ ਕੀਤੇ। ਹੁਣ ਨਵੀਂ ਜਨਗਣਨਾ ਵੀ ਆ ਗਈ।
ਹੂੰ।
ਹੁਣ ਅਸੀਂ ਕਹਿੰਦੇ ਹਾਂ ਵੀ ਇਹ ਤੇ ਉਹ ਸਾਰੇ ਆਂਕੜੇ ਜਨਤਕ ਕੀਤੇ ਜਾਣ। ਤੇ ਰਹੀ ਗੱਲ ਬੀਜੇਪੀ ਦੀ, ਦੇਖੋ ਬੀਜੇਪੀ।